ਕਿਰਪਾ ਦਾ ਜ਼ਿਕਰ ਕੀਤਾ ਹੈ। ਉਹ ਕਿਰਪਾ ਕੀ ਹੈ? ਗੁਰ ਕਿਰਪਾ ਜਿਹ ਨਰ ਕੋ ਕੀਨੀ, ਤਿਹ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਕਹਿੰਦੇ ਵੀ ਤੈਨੂੰ ਘਰ ਮਿਲ ਗਿਆ, ਮਾਤਾ ਪਿਤਾ ਮਿਲ ਗਏ, ਪੁੱਤਰ ਧੀਆਂ ਮਿਲ ਗਏ, ਧਨ ਦੌਲਤ ਦੁਨਿਆਵੀ ਤੌਰ ਤੇ ਕਾਰੋਬਾਰ ਮਿਲ ਗਿਆ, ਇਹ ਉਹਦੀ ਕਿਰਪਾ ਹੈ। ਪਰ ਸਭ ਤੋਂ ਵੱਡੀ ਕਿਰਪਾ ਇਹ ਹੈ ਕਿ ਜਿਹਦੇ ਤੋਂ ਵਿਛੜ ਕੇ ਤੂੰ ਜੂਨਾਂ ਵਿੱਚ ਪਿਆ, ਤੂੰ ਉਹਦੇ ਵਿੱਚ ਲੀਨ ਹੋ। ਇਹੀ ਕਾਰਨ ਕਿ ਆਹ ਜਨਮ ਜਿਹੜਾ ਹੈ, ਇਹ ਸਾਡੀ ਸ਼ੁਰੂਆਤ ਨਹੀਂ ਤੇ ਇਸ ਮੌਤ ਦੇ ਨਾਲ ਕਿਸੇ ਦਾ ਅੰਤ ਨਹੀਂ। ਸਾਡੀ ਸ਼ੁਰੂਆਤ ਉਦੋਂ ਦੀ ਹੈ ਜਦੋਂ ਦੇ ਸ਼ਾਹੋਂ ਵਿਛੜਿਆ ਵਣਜਾਰਾ, ਅਸੀਂ ਮਾਲਕ ਤੋਂ ਵਿਛੜ ਕੇ ਜੂਨਾਂ ਵਿੱਚ ਪਏ ਹਾਂ। ਤੇ ਸਾਡੇ ਸਾਰਿਆਂ ਦੀ ਸੰਪੂਰਨਤਾ ਉਦੋਂ ਹੋਣੀ ਹੈ, ਟਿਕਾ ਸਾਨੂੰ ਉਦੋਂ ਮਿਲਣਾ ਹੈ, ਜਦੋਂ ਜਿਹਦੇ ਤੋਂ ਵਿਛੜ ਕੇ ਜੂਨਾਂ ਵਿੱਚ ਪਏ, ਅਸੀਂ ਉਹਦੇ ਵਿੱਚ ਲੀਨ ਹੋ ਜਾਈਏ। ਹੁਣ ਜਿੰਨਾ ਵੀ ਸਾਨੂੰ ਸਮਾਂ ਮਿਲਦਾ, ਕਿਸੇ ਨੂੰ 40 ਸਾਲ, ਕਿਸੇ ਨੂੰ 60 ਸਾਲ, ਕਿਸੇ ਨੂੰ 70 ਸਾਲ, ਕਿਸੇ ਨੂੰ 100 ਸਾਲ, ਇਹ ਉਸ ਮੰਜ਼ਿਲ ਤੱਕ ਪਹੁੰਚਣ ਲਈ ਮਿਲਦਾ ਹੈ। ਪਰ ਕਈ ਵਾਰ ਅਸੀਂ ਇਹ 60 ਸਾਲ ਦਾ, 80 ਸਾਲ ਦਾ, 100 ਸਾਲ ਦਾ ਸਮਾਂ ਤੁਰਦੇ ਤੇ ਜ਼ਰੂਰ ਆ, ਪਰ ਤੁਰਦੇ ਉਸ ਪਾਸੇ ਆ ਜਿੱਥੋਂ ਸਾਨੂੰ ਮੰਜ਼ਿਲ ਤੋਂ ਬਹੁਤ ਦੂਰ ਜਾ ਕੇ ਭਟਕਣਾ ਦੇ ਵਿੱਚ ਪੈਣਾ ਪੈਂਦਾ ਹੈ। ਉਸ ਪਾਸੇ ਵੱਲ ਆਪਾਂ ਤੁਰਦੇ ਹੀ ਨਹੀਂ ਕਿ 60 ਸਾਲ ਦਾ ਸਮਾਂ ਹੈ, 50 ਸਾਲ ਦਾ ਸਮਾਂ ਹੈ, 100 ਸਾਲ ਦਾ ਸਮਾਂ ਹੈ ਤੇ ਆਪਾਂ ਆਪਣੀ ਮੰਜ਼ਿਲ ਜਿਹੜੀ ਹੈ ਉਹਨੂੰ ਪ੍ਰਾਪਤ ਕਰ ਸਕੀਏ। ਤੇ ਜਦੋਂ ਤੱਕ ਅਸੀਂ ਪਰਮਾਤਮਾ ਦਾ ਰੂਪ ਨਹੀਂ ਹੁੰਦੇ, ਪਰਮਾਤਮਾ ਵਿੱਚ ਲੀਨ ਨਹੀਂ ਹੁੰਦੇ, ਉਦੋਂ ਤੱਕ ਸਾਨੂੰ ਉੱਥੇ ਟਿਕਾ ਨਹੀਂ। ਇਸ ਕਰਕੇ ਜਦੋਂ ਰਾਤ ਨੂੰ ਸੋਹਿਲਾ ਸਾਹਿਬ ਦੀ ਬਾਣੀ ਪੜ੍ਹਦੇ ਤੇ ਸਤਿਗੁਰੂ ਚੇਤੇ ਕਰਾਉਂਦੇ ਨੇ, ਜਾ ਕੋ ਆਏ, ਜਿਹਦੇ ਲਈ ਆਏ ਹੋ, ਸੋਈ ਬਿਹਾਜੋ, ਕਹਿੰਦੇ ਉਹਨੂੰ ਬਿਹਾਜਣਾ ਕਰੋ। ਹਰ ਗੁਰ ਤੇ ਮਨੈ ਬਸੇਰਾ, ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨਾ ਹੋਇਗੋ ਫੇਰਾ। ਜੇ ਇਸ